ਸਿੰਘ ਜੀ ਬਡਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀਆਂ ਸਤਿਕਾਰਤ ਸ਼ਖਸੀਅਤਾਂ। ਇੱਕ ਯਾਦਗਾਰੀ ਤਸਵੀਰ ਇਹਨਾਂ ਭੁਜੰਗ ਫੌਜਾਂ ਦੇ ਨਾਲ ਅੱਜ ਦੇ ਜੋ ਗੱਤਕਾ ਮੁਕਾਬਲੇ ਦੀ ਸ਼ੁਰੂਆਤ ਹੋਣੀ ਹੈ ਜੀ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਜੀ। ਸਤ
ਇੱਥੇ ਜੌਹਰ ਦਿਖਾਏ ਜਾ ਰਹੇ ਨੇ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੀਆਂ ਵਿਦਿਆਰਥਣਾਂ ਵੱਲੋਂ।
ਆਓ ਜੀ, ਇਹ ਡਬਲ ਗੋਲਾ ਫਰਾਈ ਹੈ ਜੀ। ਗਤੀ, ਤਾਲਮੇਲ ਤੇ ਸਮਾਂ, ਇਹਦੇ ਸੁਮੇਲ ਨੂੰ ਕਿ ਦਰਸ਼ਨ ਹੈ ਜਿਹੜਾ ਅੱਜ ਤੁਸੀਂ Sri Anandpur Sahib ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਇਹ ਮੁਕਾਬਲੇ ਕਰਾਏ ਜਾ ਰਹੇ ਨੇ ਔਰ ਪਹਿਲੀ ਟੀਮ ਹੈ ਜਿਹਦੇ ਵੱਲੋਂ ਤੁਹਾਨੂੰ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾ ਰਹੇ ਆ। ਇਹ ਉਹ ਮਾਤਾ ਭਾਗ ਕੌਰ ਦੀਆਂ ਵਾਰਸਾਂ ਨੇ ਬੱਚੀ। ਆਓ ਜੀ, ਇਹ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦੀ ਟੀਮ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਜਿੰਨੀਆਂ ਵੀ ਸੰਗਤਾਂ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਸਾਕੇ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਤੇ ਸ਼ਹੀਦਾਂ ਨੂੰ ਸਜਦਾ ਕਰਨ ਲਈ ਪਹੁੰਚੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ ਔਰ ਵਿਸ਼ੇਸ਼ ਤੌਰ ਤੇ ਅੱਜ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗਰਗਾਲ ਸਾਹਿਬ, ਉਹ ਤਸ਼ਰੀਫ ਫਰਮਾਨ ਨੇ। ਦਿਲ ਤੋਂ ਧੰਨਵਾਦ ਹੈ ਜੀ। ਅੱਜ ਦੇ ਸਮਾਗਮ ਦੀ, ਇਸ ਨੈਸ਼ਨਲ ਗੱਤਕਾ ਮੁਕਾਬਲੇ ਦੀ ਆਰੰਭਤਾ ਮਾਨਯੋਗ ਸਿੰਘ ਸਾਹਿਬ ਜੀ ਹੋਣਾਂ ਵੱਲੋਂ ਅਰਦਾਸੇ ਦੇ ਨਾਲ ਕੀਤੀ ਗਈ ਹੈ ਜੀ। ਸਤਿਗੁਰਾਂ ਤੋਂ ਆਗਿਆ ਲਈ ਗਈ ਹੈ। ਸੋ ਚੜ੍ਹਦੀ ਕਲਾ ਦੇ ਨਾਲ ਨੈਸ਼ਨਲ ਗੱਤਕਾ ਮੁਕਾਬਲਾ ਆਰੰਭ ਹੋਇਆ ਜੀ। ਸੋ ਵਿਸ਼ੇਸ਼ ਤੌਰ ਤੇ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਸ਼ਰੀਫ ਫਰਮਾਨ ਨੇ। ਸਰਦਾਰ ਅਵਤਾਰ ਸਿੰਘ ਜੀ ਰੀਆ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਸ਼ਰੀਫ ਫਰਮਾਨ ਨੇ। ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ, ਮੈਂਬਰ ਧਰਮ ਪ੍ਰਚਾਰ ਕਮੇਟੀ, ਸਕੱਤਰ ਧਰਮ ਪ੍ਰਚਾਰ ਕਮੇਟੀ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਸਾਹਿਬ, ਉਹਨਾਂ ਨੇ ਇਹ ਸਾਰੇ ਸਮਾਗਮਾਂ ਦਾ ਜੋ ਅਰੇਂਜਮੈਂਟ ਉਹਨਾਂ ਵੱਲੋਂ ਕਰਵਾਏ ਗਏ ਨੇ। ਸਰਦਾਰ ਸੁਖਬੀਰ ਸਿੰਘ ਜੀ ਸਕੱਤਰ ਸਾਹਿਬ, ਜਿਨ੍ਹਾਂ ਵੱਲੋਂ ਬਹੁਤ ਸਾਰਾ ਸਹਿਯੋਗ ਸਾਡੇ ਇੱਥੇ ਜੋ ਪ੍ਰਬੰਧ ਨੇ ਇਹਨਾਂ ਵਿੱਚ ਕੀਤਾ ਗਿਆ, ਬਹੁਤ ਬਹੁਤ ਧੰਨਵਾਦ ਹੈ ਜੀ। ਪ੍ਰਿੰਸੀਪਲ ਜਸਵੀਰ ਸਿੰਘ ਜੀ, ਜਿਨ੍ਹਾਂ ਨੇ ਬੜੇ ਵਧੀਆ ਸਮੁੱਚੇ ਸਟਾਫ ਦਾ ਮੁਕਾਬਲੇ ਦੇ ਲਈ ਸਤਨਾਮ ਸਿੰਘ ਜੀ ਰਿਆੜ, ਜਸਪਾਲ ਸਿੰਘ ਜੀ, ਸਮੁੱਚੇ ਹੀ ਸਤਿਕਾਰਤ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ ਮੇਰੇ ਸਹਿਯੋਗੀ ਵੀਰ ਸ਼ਿਵਿੰਦਰ ਸਿੰਘ ਜੀ, ਚੱਕਰ ਚੱਕਰ ਵਰਤੀ, ਚੱਕਰ ਚੱਕਰ ਭੁਗਤੇ, ਸੁਜਮ ਸੁਭਮ ਸਰਬ ਦਾ ਸਤ ਜੁਗਤੇ, ਦੁਕਾਲੰ ਪਰਨਾਸੀ, ਦਇਆਲੰ ਸਰੂਪੇ, ਸਦਾ ਅੰਗ ਸੰਗ।
ਖਿਡਾਰੀਆਂ ਦੇ ਵਿੱਚ ਜਿਹੜਾ ਜੋਸ਼ ਹੈ, ਖਾਸ ਤੌਰ ਤੇ ਸਿੱਖ ਮਾਰਸ਼ਲ ਆਰਟ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖ ਕੌਮ ਨੂੰ ਸ਼ਸਤਰ ਵਿੱਦਿਆ ਦੇ ਨਾਲ ਵੀ ਜੋੜਿਆ ਤੇ ਬੜੀ ਮਾਣ ਵਾਲੀ ਗੱਲ ਆ ਕਿ ਅੱਜ ਵੀ ਸਿੱਖ ਕੌਮ ਜਿਹੜੀ ਆ ਇਸ ਵਿੱਦਿਆ ਨੂੰ ਬਹੁਤ ਮਿਹਨਤ ਦੇ ਨਾਲ ਔਰ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਸੰਭਾਲ ਕੇ ਬੈਠੀ ਆ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਅਨੰਨ ਸਿੱਖਾਂ ਦੀ ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਇੱਥੇ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਮਨਾਈ ਜਾ ਰਹੀ ਆ, ਅੱਜ ਉਹਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਬਹੁਤ ਸਾਰੇ ਅਦਾਰੇ ਚੱਲਦੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਗੱਤਕਾ ਟੀਮਾਂ ਵਾ, ਉਹ ਭਾਵੇਂ ਬੱਚੀਆਂ ਦੀਆਂ ਭਾਵੇਂ ਬੱਚਿਆਂ ਦੀਆਂ ਵਾ, ਅੱਜ ਇੱਥੇ ਆਪਣੇ ਪ੍ਰਦਰਸ਼ਨ ਕਰ ਰਹੇ ਨੇ ਗੱਤਕੇ ਦੇ। ਔਰ ਛੋਟੇ ਛੋਟੇ ਬੱਚਿਆਂ ਦਾ ਜੋਸ਼, ਬੱਚੀਆਂ ਭੁਝੰਗੀ ਭੁਝੰਗਣਾ, ਇਹ ਬਹੁਤ ਖਾਲਸਾਈ ਜਾਹੋ ਜਲਾਲ ਇੱਥੇ ਬਣਿਆ ਤੇ ਸਾਨੂੰ ਸਾਰਿਆਂ ਨੂੰ ਹੀ ਆਪਣੇ ਬੱਚਿਆਂ ਨੂੰ ਸ਼ਾਸਤਰ ਵਿੱਦਿਆ ਦੇ ਨਾਲ ਜੋੜਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਸ਼ਸਤਰਧਾਰੀ ਹੋਣ ਦਾ ਵੀ ਉਪਦੇਸ਼ ਦਿੱਤਾ। ਹਰ ਸਿੱਖ ਨੂੰ ਜਿਹੜੇ ਕਕਾਰ ਦਿੱਤੇ ਉਹਦੇ ਵਿੱਚ ਕਿਰਪਾਨ ਵੀ ਆ ਤੇ ਕਿਰਪਾਨ ਸਾਨੂੰ ਚਲਾਉਣੀ ਵੀ ਆਉਂਦੀ ਆਉਂਦੀ ਹੋਵੇ, ਇਹਦੇ ਲਈ ਗੱਤਕਾ ਜਿਹੜਾ ਸਿੱਖਣਾ ਜ਼ਰੂਰੀ ਆ। ਤੋਂ ਬਹੁਤ ਸੋਹਣਾ ਚੱਲ ਰਿਹਾ ਵਾ, ਬਹੁਤ ਉਤਸ਼ਾਹ ਵਾ ਔਰ ਕਾਫੀ ਗੱਤਕੇ ਦੇ ਪ੍ਰਦਰਸ਼ਨ ਦੇਖ ਉਹਦੇ ਪ੍ਰਤੱਖ ਦਰਸ਼ਨ ਕਰ ਰਹੇ।
ਕਸ਼ਮੀਰੀ ਪੰਡਤ ਕਸ਼ਮੀਰੀ ਪੰਡਤ ਪੱਚੀ ਮਈ ਸੋਲਾਂ ਸੌ ਪਚੱਤਰ ਈਸਵੀ ਨੂੰ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ Sri Anandpur Sahib ਵਿਖੇ ਫਰਿਆਦ ਲੈ ਕੇ ਹਾਜ਼ਰ ਹੋਏ।
ਸੱਚੇ ਪਾਤਸ਼ਾਹ, ਅਸੀਂ ਕਸ਼ਮੀਰੀ ਪੰਡਤ ਗੁਰੂ ਨਾਨਕ ਦੇ ਘਰ ਆਪ ਜੀ ਦੇ ਚਰਨਾਂ ਵਿੱਚ ਫਰਿਆਦ ਲੈ ਕੇ ਆਏ ਹਾਂ। ਸਾਡਾ ਧਰਮ ਘੋਰ ਸੰਕਟ 'ਚ ਹੈ। ਸਾਨੂੰ ਕਸ਼ਮੀਰ ਦੇ ਪੰਡਤਾਂ ਨੂੰ ਤਲਵਾਰ ਦੇ ਜ਼ੋਰ ਨਾਲ ਦਬਾਇਆ ਜਾ ਰਿਹਾ ਹੈ ਤੇ ਰੋਜ਼ ਜਬਰੀ ਸਾਡੇ ਜੰਝੂ ਉਤਾਰੇ ਜਾ ਰਹੇ ਹਨ। ਗਰੀਬ ਨਵਾਜ਼ ਜੀਓ, ਸਾਨੂੰ ਆਪ ਜੀ ਦਾ ਹੀ ਓਟ ਆਸਰਾ ਹੈ।
ਗੁਰੂ ਨਾਨਕ ਦਾ ਘਰ ਨਿਮਾਣਿਆਂ ਦਾ ਮਾਣ ਤੇ ਨਿਤਾਣਿਆਂ ਦਾ ਤਾਣ ਹੈ।
ਸੱਚੇ ਪਾਤਸ਼ਾਹ, ਇਸ ਜ਼ੁਲਮ ਤੇ ਅਤਿਆਚਾਰ ਦੀ ਹਨੇਰੀ ਤੁਸੀਂ ਹੀ ਟਾਲ ਸਕਦੇ। ਸਤਿਗੁਰੂ ਜੀ, ਸਤਿਗੁਰੂ, ਤੇ ਆਉਣ ਵਾਲੇ ਸਮਿਆਂ ਵਿੱਚ
ਰੋ ਰਹੇ ਸਨ। ਇੰਨੇ ਨੂੰ ਬਾਲ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਆ ਗਏ ਤੇ ਪਿਤਾ ਜੀ ਨੂੰ ਪੁੱਛਿਆ ਕਿ ਇਹਨਾਂ ਦੁਖਿਆਰਿਆਂ ਦੀਆਂ ਅੱਖਾਂ ਵਿੱਚ ਹੰਝੂ ਕਿਉਂ ਹਨ? ਗੁਰੂ ਸਾਹਿਬ ਨੇ ਕਿਹਾ, ਪੁੱਤਰ ਜੀ, ਕਮਜ਼ੋਰ ਤੇ ਮੁਰਦਾ ਹੋ ਚੁੱਕੀ ਭਾਰਤੀ ਕੌਮ ਨੂੰ ਮੁੜ
ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਜੀ ਅਕਾਲੀ ਬਾਬਾ ਫੂਲਾ ਸਿੰਘ ਦੀ ਗੱਤਕਾ ਅਖਾੜਾ ਰਤੀਆ ਹਰਿਆਣਾ, ਪਰਲੇ ਬੰਨੇ ਨਿਕਲੀ ਚਲੋ ਜੀ ਬੱਚੇ, ਆਓ ਜੀ ਸਾਰੀ ਟੀਮ ਆਓ ਜੀ।
ਸਿੰਘ ਸਾਹਿਬ ਜੀ, ਕਾਲਾ ਸਾਹਿਬ।
ਹਾਂਜੀ, ਖਾਲਸਾ ਅਕਾਲ ਪੁਰਖ ਕੀ ਫੌਜ ਗੱਤਕਾ। ਬੋਲੇ ਸੋ ਨਿਹਾਲ। ਬਾਬਾ ਅਜੀਤ ਸਿੰਘ ਗੱਤਕਾ ਅਖਾੜਾ, ਯਾਦਗਾਰੀ ਤਸਵੀਰ ਇਹਨਾਂ ਭੁਝੰਗ ਫੌਜਾਂ ਦੇ ਨਾਲ ਜੀ। ਬੋਲੇ ਸੋ ਨਿਹਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਹੁਣ ਆਪ ਸੰਗਤਾਂ ਦੇ ਨਾਲ ਮਾਨਯੋਗ ਪ੍ਰਧਾਨ ਸਾਹਿਬ ਜੀ ਸਾਂਝ ਪਾਉਣਗੇ ਜੀ।
ਬਹੁਤ ਹੀ ਸੋਭਨੀਕ ਸਮੇਂ ਦੇ ਨੈਸ਼ਨਲ ਗੱਤਕਾ ਮੁਕਾਬਲਿਆਂ ਦੇ ਵਿੱਚ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਉਹਨਾਂ ਦੇ ਨਾਲ ਮੇਰਾ ਵੀਰ ਸਰਦਾਰ ਦਲਜੀਤ ਸਿੰਘ ਜੀ ਭਿੰਡਰ, ਅੰਤਰ ਕਮੇਟੀ ਮੈਂਬਰ, ਮੇਰਾ ਵੀਰ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਸਰਦਾਰ ਅਵਤਾਰ ਸਿੰਘ ਜੀ ਇੰਡੀਆ, ਸਾਡੇ ਸਕੱਤਰ ਧਰਮ ਪ੍ਰਚਾਰ ਭਾਜੀ ਸਤਪਾਲ ਜੀ, ਆ ਜਾਓ ਤੁਸੀਂ ਵੀ ਇੱਧਰ, ਜੋੜਾ ਲਾ ਕੇ ਆ ਜਾਓ। ਇਹ ਬੜੀ ਸਤਿਗੁਰੂ ਜੀ ਨੇ ਕਿਰਪਾ ਕੀਤੀ, ਪਤਾਲਪੁਰੀ ਸਾਹਿਬ ਦੀ ਸੇਵਾ ਹਾਲ ਦੀ ਅੰਦਰ ਨਿਭਾ ਰਹੇ ਆ। ਸਾਡੇ ਧਰਮ ਪ੍ਰਚਾਰ ਦੇ ਸਕੱਤਰ ਕਾਹਲਵਾਂ ਔਰ ਸਰਦਾਰ ਸਤਵੀਰ ਸਿੰਘ ਜੀ, ਉਚੇਚੇ ਤੌਰ ਤੇ ਸਾਰੇ ਸੰਗਤ ਰੂਪੀ ਤੇ ਖਾਸ ਕਰਕੇ ਜਿਨ੍ਹਾਂ ਨੇ ਭਾਗ ਲਿਆ, ਉਹਨਾਂ ਸਾਰੇ ਖਿਡਾਰੀਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਲਗੀਧਰ ਪਾਤਸ਼ਾਹ ਦੇ ਪਰ ਉਪਕਾਰ ਹਰ ਇੱਕ ਪੱਖ ਤੋਂ, ਜਿੱਥੇ ਮਾਨਸਿਕ ਤੌਰ ਤੇ ਸਤਿਗੁਰਾਂ ਨੇ ਪਵਿੱਤਰ ਗੁਰਬਾਣੀ ਸਾਨੂੰ ਬਖਸ਼ਿਸ਼ ਕਰਕੇ ਮਨ ਦੀ ਖੁਰਾਕ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਉੱਥੇ ਤਨ ਦੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਜਿਹੜਾ ਗੱਤਕਾ, ਜਿਹੜਾ ਅੱਜ ਭਾਵੇਂ ਇਹ ਗੇਮ ਵੀ ਆਪਾਂ ਇੱਕ ਓਲੰਪਿਕ ਦੇ ਵਿੱਚ ਸਾਡੀ ਇਹ ਰੈਕੋਗਨਾਈਜ਼ ਹੋ ਗਈ ਆ, ਪਰ ਮੈਂ ਦੇਖਦਾ ਇਹ ਜਿਸਲੇ ਗੱਤਕੇ ਦੇ ਜੌਹਰ ਦਿਖਾਲਦੇ ਬੱਚੇ ਤੇ ਮੇਰਾ ਖਿਆਲ ਆ ਇੱਕ ਇੱਕ ਸਰੀਰ ਦਾ ਅੰਗ ਜਿਹੜਾ ਹੈ ਉਹ ਫੰਕਸ਼ਨ ਕਰਦਾ। ਸੋ ਇਹ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਕਿਉਂਕਿ ਤਨ ਜੇ ਨਰੋਆ ਆ ਤੇ ਮਨ ਨਰੋਆ, ਕਈ ਵਾਰੀ ਮਨ ਨਰੋਆ ਤਨ ਨੂੰ ਵੀ ਨਰੋਆ ਕਰ ਜਾਂਦਾ। ਇਹ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤੇ ਸੀ ਬਾਣੀ ਤੇ ਬਾਣੇ ਰੂਪ ਦੇ ਵਿੱਚ। ਤੇ ਅੱਜ ਇਹ ਜਿਹੜੇ ਗੱਤਕਾ ਖੇਡਦੇ ਆ, ਭਾਵੇਂ ਮੁੱਖ ਤੌਰ ਦੇ ਉੱਤੇ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਇਹ ਬਣਾਉਂਦੀਆਂ ਸੀ, ਪਰ ਅੱਜ ਓਲੰਪਿਕ ਦੇ ਵਿੱਚ ਵੀ ਇਸ ਗੱਤਕਾ ਆਰਟ ਮਾਰਸ਼ਲ ਨੂੰ ਰੈਕੋਗਨੀਸ਼ਨ ਮਿਲੀ ਆ। ਸੋ ਜਿੰਨਿਆਂ ਵੀ ਬੱਚਿਆਂ ਨੇ ਭਾਗ ਲਿਆ ਤੇ ਖਾਸ ਕਰਕੇ ਆਹ ਜਿਹੜੀ ਸਾਡੀ ਪਨੀਰੀ ਬੈਠੀ ਆ ਮਾਤਾ ਸਾਹਿਬ ਕੌਰ ਜੀ ਖਾਲਸਾ ਕਾਲਜ ਤਲਵੰਡੀ ਸਾਬੋ, ਇਹ ਬੱਚੀਆਂ ਉਚੇਚੇ ਤੌਰ ਤੇ ਵੱਡੇ ਮੁਕਾਬਲਿਆਂ ਵਿੱਚ ਵੀ ਜਾਂਦੀਆਂ ਤੇ ਭਾਗ ਲੈ ਕੇ ਇਨਾਮ ਵੀ ਲੈ ਕੇ ਪਹੁੰਚਦੀਆਂ। ਸੋ ਆਹ ਜਿਹੜੇ ਬੱਚੇ ਜਿਨ੍ਹਾਂ ਨੇ ਇੱਥੇ ਆਹ ਹੁਣ ਡੈਮੋਸਟ੍ਰੇਸ਼ਨ ਦੇ ਤੌਰ ਦੇ ਉੱਤੇ ਵੀ ਤੇ ਅਦਰਵਾਈਜ਼ ਮੁਕਾਬਲੇ ਤੌਰ ਤੇ ਵੀ ਹਿੱਸਾ ਲਿਆ, ਗੁਰੂ ਸਾਹਿਬ ਕਿਰਪਾ ਕਰਨ ਇਹ ਨੈਸ਼ਨਲ ਗੱਤਕੇ ਦੇ ਜਿਹੜੇ ਮੁਕਾਬਲੇ ਆ, ਜਿੰਨਿਆਂ ਵੀ ਵਿਦਿਆਰਥੀਆਂ ਨੇ ਹਿੱਸਾ ਲਿਆ, ਗੁਰੂ ਸਾਹਿਬ ਉਹਨਾਂ ਦੇ ਅੰਦਰ ਸਤਿਗੁਰੂ ਜੀ ਇਹ ਪਕੜ ਬਖਸ਼ਿਸ਼ ਕਰਨ ਕਿ ਇਹ ਗੱਤਕਾ ਆਰਟ ਮਾਰਸ਼ਲ ਉਹ ਗੇਮ ਆ ਜਿਹੜੀ ਆਪਣੇ ਆਪ ਨੂੰ ਵੀ ਬਚਾਉਂਦੀ ਆ ਤੇ ਦੂਸਰਿਆਂ ਦਾ ਵੀ ਭਲਾ ਕਰਦੀ ਆ, ਕਿਉਂਕਿ ਪੁਰਾਤਨ ਤੌਰ ਤੇ ਲੜਾਈਆਂ ਜੰਗਾਂ ਯੁੱਧਾਂ ਦੇ ਵਿੱਚ ਇੱਦਾਂ ਸ੍ਰੀ ਸਾਹਿਬਾਂ ਨਾਲੇ ਹੁੰਦੀਆਂ ਸੀ। ਸੋ ਮੈਂ ਧੰਨਵਾਦ ਕਰਦਾ ਜਿੰਨਿਆਂ ਵੀ ਵਿਦਿਆਰਥੀਆਂ ਨੇ ਭਾਗ ਲਿਆ, ਇਹਨਾਂ ਦੇ ਸਾਰੇ ਆਰਗੇਨਾਈਜ਼ਰ ਜਿਹੜੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਚਿਸ ਨੇ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸਮਰਪਿਤ ਆ। ਉਚੇਚੇ ਤੌਰ ਤੇ ਖਾਲਸਾ ਪੰਥ ਦੇ ਬਾਨੀ ਹੈ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ। ਕਲਗੀਧਰ ਪਾਤਸ਼ਾਹ ਨੇ ਖਾਲਸੇ ਦੀਆਂ ਫੌਜਾਂ ਸਜਾਈਆਂ ਇਸ ਪਵਿੱਤਰ ਧਰਤੀ ਤੋਂ ਅੰਮ੍ਰਿਤ ਸੰਚਾਰ ਕਰਕੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਓ ਇੱਕ ਜੈਕਾਰਾ ਵੀ ਗਜਾਈਏ ਤੇ ਇਹਨਾਂ ਦੀ ਚੜ੍ਹਦੀ ਕਲਾ ਵੀ ਸਤਿਗੁਰੂ ਜੀ ਬਖਸ਼ਿਸ਼ ਕਰਨ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਮੇਰਾ ਵੀਰ ਅਜੈਬ ਸਿੰਘ ਅਭਿਆਸੀ, ਇਹ ਹੈ ਤਾਂ ਧਰਮ ਪ੍ਰਚਾਰ ਤੇ ਸਾਡੇ ਪੁਰਾਣੇ ਸਾਥੀ ਵੀ ਆ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ ਬਹੁਤ ਬਹੁਤ।
ਸੋ ਬਹੁਤ ਬਹੁਤ ਧੰਨਵਾਦ।
ਸਾਹਿਬ ਕਹਿੰਦੇ ਤੁਹਾਡੀ ਨਜ਼ਰ ਮੁਲਕ ਤੇ ਆ, ਮਾਲ ਤੇ ਆ, ਸਾਡੀ ਨਜ਼ਰ ਸੱਚੇ ਸਾਹਿਬ ਵਾਹਿਗੁਰੂ ਪਰਮੇਸ਼ਰ ਅਕਾਲ ਤੇ।
ਮੋਰਚਾ ਜੰਗੀ ਕਰਨਾ ਆਪਾਂ। ਮਹਾਰਾਜ ਕਹਿੰਦੇ ਜਿਹੜਾ ਖਾਲਸੇ ਦਾ ਦੋਖੀ ਹੈ, ਜਿਹੜਾ ਸਿੰਘਾਂ ਨੂੰ ਮਾੜਾ ਬੋਲਦਾ ਹੈ, ਜਿਹੜਾ ਸ਼ਹੀਦਾਂ ਸਿੰਘਾਂ ਨੂੰ ਮਾੜਾ ਬੋਲਦਾ ਹੈ, ਉਹਦੀ ਧੌਣ ਧਾਗੇ ਨਾਲੋਂ ਵੱਖਰੀ ਕਰਕੇ ਰੱਖੋ। ਜਿਹੜਾ ਅੱਗੇ ਆਉਂਦਾ ਤੰਗ ਕਰਦਾ ਹੈ, ਝਟਕਾ ਕੇ ਰੱਖ ਦੇਵੋ, ਕਿਸੇ ਦੀ ਲੱਤ ਵੱਢੋ, ਬਾਂਹ ਵੱਢੋ, ਛਾਤੀਆਂ ਪਾੜੋ। ਖਾਲਸਾ ਜੀ ਆਜ।
ਵੀ ਮਜਬੂਰ ਨਹੀਂ ਕਰੋਗੇ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਬੰਦ ਬੰਦ ਕਟਵਾ ਲਿਆ ਜਿੰਨਾ ਦੀਨ ਜ਼ਮੀਂ ਦੀ ਖਾਤਰ ਗੁਰੂ ਤੇਗ।
ਮੈਂ ਧਰਮ ਯੁੱਧ ਕਰਾਂਗਾ, ਇਸ ਮੁਲਕ ਨੂੰ ਦਾਰੁਲ ਹਰਾਬ ਤੋਂ ਦਾਰੁਲ ਇਸਲਾਮ ਬਣਾਵਾਂਗਾ। ਮੇਰੀ ਹਰ ਇੱਕ ਚਾਹਤ ਇਸ ਮੁਲਕ ਦਾ ਕਾਨੂੰਨ ਹੋਵੇਗੀ। ਕਾਫਰਾਂ ਦੇ ਘਰਾਂ ਨੂੰ ਅੱਗ ਲਾ ਦਿਓ।
ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਹੁਣ ਤੁਸੀਂ ਹੀ ਬਚਾ।
ਜਿਹੜੇ ਸਿਰ ਆਲਮਗੀਰ ਅੱਗੇ ਨਹੀਂ ਝੁਕਦੇ, ਉਹ ਵੱਢ ਦਿੱਤੇ ਜਾਂਦੇ ਨੇ। ਹੁਣ ਤਾਂ ਕੋਈ ਫਰਿਸ਼ਤਾ ਹੀ ਸਾਡੀ ਮਦਦ ਕਰ ਸਕਦਾ।
ਇੱਕ ਫਰਿਸ਼ਤਾ ਹੈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ।
ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਪਰ ਇੱਥੇ ਉਸ ਪਰਮਾਤਮਾ ਦਾ ਨਾਮ ਇਕੱਠੇ ਰਹਿ ਸਕਣਗੇ। ਗੁਰੂ ਸਾਹਿਬ ਨੇ ਕਿਹਾ, ਤੁਸੀਂ।